ਹਾਂਜੀ ਸਰ, ਇੱਕ ਜਿਹੜਾ ਵਰਲਡ ਕੱਪ ਕੱਲ ਇੰਡੀਆ ਕੀ ਓਰ ਸੇ ਜੀਤਾ ਗਿਆ ਹੈ।
ਦੇਖੋ, ਮੈਂ ਤਾਂ ਮੁਬਾਰਕਬਾਦ ਦਿੰਦਾ ਕਿਉਂਕਿ ਸਪੈਸ਼ਲੀ ਜਦੋਂ ਅਸੀਂ ਲੇਡੀਜ਼ ਦੇ ਵਿੱਚ ਚੰਗਾ ਕਰਦੇ ਹਾਂ ਤਾਂ ਮੈਨੂੰ ਲੱਗਦਾ ਸਮਾਜ ਜਿਹੜਾ ਉਹ ਠੀਕ ਪਾਸੇ ਨੂੰ, ਕਿਉਂਕਿ ਮੈਂ ਇਹਨੂੰ ਇਸ ਪੈਰਾਮੀਟਰ ਨਾਲ ਦੇਖਦਾ ਕਿ ਜਦੋਂ ਜਦੋਂ ਵੀ ਜੇ ਸਮਾਜ ਦੀਆਂ ਲੜਕੀਆਂ, ਜੇ ਸਮਾਜ ਦੀਆਂ ਔਰਤਾਂ ਤਕੜੀਆਂ ਹੋਣਗੀਆਂ, ਉਹ ਸਮਾਜ ਆਟੋਮੈਟਿਕਲੀ ਜਿਹੜਾ ਉਹ ਤਕੜਾ ਹੋਊਗਾ।
ਕਿਤੇ
ਅੱਜ ਦਾਣਾ ਮੰਡੀ ਪਹੁੰਚੇ ਹੋ, ਕੀ ਕੀ ਇੱਥੇ ਗੱਲਬਾਤ ਹੋਈ ਹੈ ਕਿਸਾਨਾਂ ਨਾਲ?
ਦੇਖੋ, ਕਿਸਾਨਾਂ ਦਾ ਲਗਭਗ 10 ਕੁਇੰਟਲ ਝਾੜ ਪਰ ਏਕੜ ਘਟ ਗਿਆ ਔਰ ਬਹੁਤ ਵੱਡਾ ਨੁਕਸਾਨ ਹੋਇਆ। ਮੈਨੂੰ ਲੱਗਦਾ ਜੇ ਅਪਰੋਕਸੀਮੇਟਲੀ ਦੇਖਿਆ ਜਾਵੇ ਤਾਂ 4 ਤੋਂ 5 ਲੱਖ ਏਕੜ ਜਿਹੜਾ ਝੋਨਾ ਜਿਹੜਾ ਬਾੜ ਦੀ ਮਾਰ ਦੇ ਵਿੱਚ ਵੀ ਆਇਆ, ਹੋਰ ਵੀ ਸਮੱਸਿਆਵਾਂ ਆਈਆਂ, ਉਹਦੇ ਨਾਲ 10,000 ਕਰੋੜ ਰੁਪਏ ਦਾ ਨੁਕਸਾਨ ਹੋਇਆ ਔਰ ਜਿਹੜਾ ਪੰਜਾਬ ਸਰਕਾਰ ਆ ਉਹਨੂੰ ਕਿਸਾਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ। ਲੇਕਿਨ ਬਦਕਿਸਮਤੀ ਇਹ ਆ ਕਿ ਨਾ ਪੰਜਾਬ ਦੀ ਸਰਕਾਰ ਨਾ ਦੇਸ਼ ਦੀ ਸਰਕਾਰ ਕਿਸਾਨਾਂ ਦੇ ਨਾਲ ਖੜੀ ਨਹੀਂ ਹੈ, ਕਿਉਂਕਿ ਮਨਮਾਨੀਆਂ ਕਰਦੇ ਆ ਜਿਹੜੇ ਸ਼ੈਲਰਾਂ ਵਾਲੇ ਆ, ਮਨਮਾਨੀਆਂ ਕਰਦੇ ਆ ਜਿਹੜੇ ਆਫੀਸਰਸ ਆ, ਤੇ ਉਹਦੇ ਲਈ। ਔਰ ਦੂਸਰੀ ਉਹਦੀ ਅਗਲਾ ਐਂਗਲ ਇਹ ਆ ਕਿ ਜਿਹੜਾ ਡੀਏਪੀ ਖਾਦ ਹੈ ਉਹ ਬਿਲਕੁਲ ਵੀ ਜਿਹੜੀ ਆ ਉਹ ਕਿਸਾਨਾਂ ਨੂੰ ਜਿੱਥੇ ਸੁਸਾਇਟੀਆਂ ਹੈਗੀਆਂ ਉੱਥੇ ਤਾਂ ਮਿਲ ਰਹੀ ਆ, ਪਰ ਜਿੱਥੇ ਸੁਸਾਇਟੀਆਂ ਨਹੀਂ ਹੈਗੀਆਂ ਸਾਨੂੰ ਜਿਹੜਾ ਕੋਆਪਰੇਟਿਵ ਮੂਵਮੈਂਟ ਆ ਉਹਨੂੰ ਖੜੀ ਕਰਕੇ, ਉਹਨੂੰ ਸਟਰੋਂਗ ਕਰਕੇ ਤੇ 100% ਜਿਹੜਾ ਕੋਆਪਰੇਟਿਵ ਸੁਸਾਇਟੀਆਂ ਨੂੰ ਜਿਹੜਾ ਇਹ ਖਾਦ ਜਿਹੜੀ ਉਹ ਦੇਣੀ ਚਾਹੀਦੀ ਆ, ਤਾਂ ਕਿ ਜਿਹੜੀ ਕਿਸਾਨਾਂ ਦੀ ਆਉਣ ਵਾਲੀ ਜਿਹੜੀ ਬਿਜਾਈ ਆ ਉਹਦੇ ਵਿੱਚ ਜਿਹੜਾ ਆ ਉਹਨਾਂ ਨੂੰ ਫਾਇਦਾ ਹੋ ਸਕੇ ਔਰ ਜਿੰਨਾ ਵੱਡਾ ਨੁਕਸਾਨ ਉਹਨਾਂ ਦਾ ਹੋਇਆ ਉਹਦੀ ਕਿਤੇ ਨਾ ਕਿਤੇ ਥੋੜੀ ਬਹੁਤੀ ਭਰਪਾਈ ਹੋ ਸਕੇ।
ਪਰਾਲੀ ਦਾ ਮੁੱਦਾ ਫਿਰ ਇੱਕ ਵਾਰੀ ਸੁਰਖੀਆਂ ਦੇ ਵਿੱਚ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਲਗਾਤਾਰ ਆਈਕਿਊ ਲੈਵਲ ਵੀ ਜਿਹੜਾ ਖਰਾਬ ਹੋ ਰਿਹਾ।
ਦੇਖੋ, ਪਰਾਲੀ ਬੇਸਿਕਲੀ ਅੱਜ ਦੀ ਤਰੀਕ ਦੇ ਵਿੱਚ ਕਿਸਾਨ ਕੋਈ ਬਹੁਤੇ ਲਾ ਨਹੀਂ ਰਹੇ, ਲੇਕਿਨ ਉਹਦੇ ਵਿੱਚ ਬਹੁਤ ਇਹਨਾਂ ਨੇ ਸਰਕਾਰ ਨੇ ਸਖਤੀ ਕੀਤੀ ਆ। ਮੈਂ ਨਹੀਂ ਕਹਿੰਦਾ ਕਿ ਸਾਨੂੰ ਪਰਾਲੀ ਨੂੰ ਅੱਗ ਲਾਉਣੀ ਚਾਹੀਦੀ ਆ, ਪਰ ਇਹਦੇ ਪ੍ਰਬੰਧਨ ਦੇ ਵਿੱਚ ਕਿਸਾਨਾਂ ਦਾ ਮੈਨੂੰ ਲੱਗਦਾ ਕਿ ਜਿਹੜੇ ਬਾਕੀ ਵੀ ਜਿਹੜੇ ਸਾਡੇ ਕਿਸਾਨਾਂ ਦੇ ਸੰਦ ਵਗੈਰਾ ਹੈਗੇ ਆ ਉਹਨੂੰ ਵੀ ਕੋਆਪਰੇਟਿਵ ਮੂਵਮੈਂਟ ਦੇ ਵਿੱਚ ਲਿਆ ਕੇ ਤਾਂ ਹੀ ਕਿਸਾਨ ਜਿਹੜਾ ਕਿਤੇ ਨਾ ਕਿਤੇ ਕਰਜ਼ੇ ਦੇ ਵਿੱਚੋਂ ਨਿਕਲ ਸਕਦਾ, ਤੇ ਉਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ। ਔਰ ਦੂਸਰਾ ਕਿ ਜਿਹੜਾ ਦੇਸ਼ ਦੀ ਸਰਕਾਰ ਨੇ ਇੱਕ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਜਿਹੜਾ ਆ ਉਹਦੀ 9 ਤਰੀਕ ਦੀ ਚਿੱਠੀ ਲਿਖੀ ਹੋਈ ਆ ਵੀ ਤੁਸੀਂ ਆਪਣੀ ਰਾਏ ਦਿਓ। ਅੱਜ ਤੱਕ ਇਹਨਾਂ ਨੇ ਆਪਣੀ ਰਾਏ ਦਿੱਤੀ ਨਹੀਂ ਹੈ। ਇਹਨਾਂ ਦੀ ਚੁੱਪੀ ਦਾ ਮਤਲਬ ਇਹ ਹੈ ਕਿ ਇਹਨਾਂ ਦੀ ਹਾਂ ਆ, ਔਰ ਉਹਦੇ ਬਹੁਤ ਵੱਡੇ ਜਿਹੜੇ ਨੁਕਸਾਨ ਜਿਹੜੇ ਆ ਪੰਜਾਬ ਨੂੰ ਜਾਂ ਦੂਸਰੀ ਸਟੇਟਾਂ ਨੂੰ ਵੀ ਜਿਹੜੇ ਦੇਖਣ ਨੂੰ ਮਿਲਣਗੇ। ਔਰ ਉਹਦੇ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਆਪਣੀ ਰਾਏ ਜ਼ਰੂਰ ਰੱਖਣੀ ਚਾਹੀਦੀ ਹੈ। ਆਪਣੀ ਰਾਏ ਰੱਖ ਕੇ ਤਾਂ ਉਹਨੂੰ ਜਿਹੜਾ ਉਸ ਅਮੈਂਡਮੈਂਟ ਨੂੰ, ਕਿਉਂਕਿ ਜਦੋਂ ਕਿਸਾਨੀ ਮੂਵਮੈਂਟ ਹੋਈ ਸੀ ਉਹਦੇ ਵਿੱਚ ਇਹ ਕਿਹਾ ਗਿਆ ਸੀ ਵੀ ਅਸੀਂ ਤੁਹਾਡੇ ਨਾਲ ਡਿਸਕਸ ਕਰਕੇ ਹੀ ਜਿਹੜਾ ਇਹਦੇ ਤੇ ਕੋਈ ਅਮੈਂਡਮੈਂਟ ਲਿਆਵਾਂਗੇ, ਲੇਕਿਨ ਕਿਸਾਨਾਂ ਨੂੰ ਕਿਤੇ ਵੀ ਇਹਦੇ ਵਿੱਚ ਉਹਦੇ ਵਿੱਚ ਨਹੀਂ ਲਿਆ ਗਿਆ, ਉਹਨਾਂ ਦੀ ਸਲਾਹ ਨਹੀਂ ਲਈ ਗਈ। ਔਰ ਇਹਨਾਂ ਦੀ ਜਿਹੜੀ ਚੁੱਪੀ ਆ ਉਹ ਇਹ ਦਰਸਾਉਂਦੀ ਆ ਕਿ ਹਾਂ ਵੀ ਇਹ ਇਸ ਗੱਲ ਨਾਲ ਸਹਿਮਤੀ ਹੈਗੀ ਹੈ।
ਇੱਕ ਗੱਲ ਮੈਂ ਪੁੱਛਣਾ ਚਾਹੂੰਗਾ, 3.5 ਸਾਲ ਬਾਅਦ ਪਤਾ ਲੱਗਾ ਕਿ ਪੱਤਰਕਾਰ ਜਿਹੜੇ ਪ੍ਰੈਸ ਦੀ ਅਖਬਾਰਾਂ ਦੀ ਗੱਡੀਆਂ ਨੇ ਉਹਦੇ 'ਚ ਹਥਿਆਰਾਂ ਦੀ ਤਸਕਰੀ ਤੇ ਨਸ਼ਾ ਤਸਕਰੀ ਹੁੰਦੀ ਹੈ, ਪਰ ਮਿਲਿਆ ਫਿਰ ਵੀ ਕੁਝ ਨਹੀਂ।
ਉਹ ਤਾਂ ਸਿਰਫ ਇੱਕ ਖਬਰ ਰੋਕਣ ਨੂੰ ਤੇ ਲੋਕਾਂ ਦਾ ਧਿਆਨ ਡਾਇਵਰਟ ਕਰਨ ਨੂੰ, ਕਿਉਂਕਿ ਪੀਯੂ ਦਾ ਮਸਲਾ ਬਹੁਤ ਵੱਡਾ ਮਸਲਾ ਹੈਗਾ। ਐਜੂਕੇਸ਼ਨ ਪਾਲਿਸੀ ਨੂੰ ਸੂਬੇ ਦੀ ਸਰਕਾਰ ਨੇ ਅਪੋਜ਼ ਨਹੀਂ ਕੀਤਾ, ਕਿਉਂਕਿ ਇਹ ਇਹੋ ਜਿਹੀਆਂ ਚੀਜ਼ਾਂ ਕਰਦੀ ਆ, ਲੇਕਿਨ ਗਲਤੀਆਂ ਕਈ ਵਾਰੀ ਪਹਿਲੀ ਗਲਤੀ ਨਾਲੋਂ ਵੀ ਵੱਡੀਆਂ ਕਰਦੀ ਆ। ਕਿਉਂਕਿ ਮੰਨ ਲਓ ਕਿਤੇ ਕੋਈ ਇੰਟੈਲੀਜੈਂਸ ਇਨਫੋਰਮੇਸ਼ਨ ਹੈਗੀ ਆ ਤੇ ਤੁਸੀਂ ਉਹਨੂੰ ਅੱਧੇ ਘੰਟੇ ਲਈ ਜਿਹੜਾ ਫੋਲਾ ਫਲਾਈ ਕਰ ਸਕਦੇ ਆ, ਪਰ ਤੁਸੀਂ 4-4 5-5 ਘੰਟੇ ਉਹਨਾਂ ਨੂੰ ਹੋਲਟ ਕਰਕੇ ਤਾਂ ਕਿ ਉਹ ਜਿਹੜੀਆਂ ਅਖਬਾਰਾਂ ਵੰਡੀਆਂ ਨਾ ਜਾਣ। ਤੇ ਮੈਨੂੰ ਲੱਗਦਾ ਅਣਐਲਾਨੀ ਐਮਰਜੈਂਸੀ ਜਿਹੜੀ ਆ ਉਹ ਸਰਕਾਰ ਨੇ ਆਪਣੇ ਵੱਲੋਂ ਲਾਈ ਹੋਈ।
ਪਰ ਅੱਜ ਕੱਲ੍ਹ ਤਾਂ ਈ ਪੇਪਰ ਦਾ ਜ਼ਮਾਨਾ ਹੈ, ਲੱਗਦਾ ਕਿ ਇਹਦਾ ਕਰਕੇ ਕੁਝ ਸਿਰਫ
ਨਹੀਂ, ਉਹ ਚੀਜ਼ਾਂ ਤਾਂ ਪਹੁੰਚ ਜਾਣੀਆਂ, ਔਰ ਵੈਸੇ ਵੀ ਪੰਜਾਬੀ ਚੁੱਪ ਨਹੀਂ। ਦੇਖੋ, ਜਿੰਨਾ ਗਲਾ ਇਹ ਨਹੀਂ ਅਖਬਾਰਾਂ ਦਾ ਜਾਂ ਮੀਡੀਆ ਦਾ ਘੁੱਟਿਆ, ਤੁਸੀਂ ਤਾਂ ਪੱਤਰਕਾਰ ਸਾਰਾ ਕੁਝ ਇਸ ਗੱਲ ਨੂੰ ਸਮਝਦੇ ਆ, ਸਮਝਦੇ ਅਸੀਂ ਵੀ ਆ, ਲੇਕਿਨ ਕੀ ਉਹਦੇ ਬਾਵਜੂਦ ਲੋਕਾਂ ਕੋਲ ਇਹ ਸੁਨੇਹਾ ਨਹੀਂ ਗਿਆ ਕਿ ਸਰਕਾਰਾਂ ਕੀ ਕੰਮ ਕਰਦੀਆਂ? ਹਾਂ, ਥੋੜੇ ਨੰਬਰ 'ਚ ਗਿਆ ਹੋਊਗਾ, ਲੇਟ ਚਲੇ ਗਿਆ ਹੋਊਗਾ, ਪਰ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਅੱਜ ਈ ਪੇਪਰ ਦਾ ਜ਼ਮਾਨਾ, ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮੈਨੂੰ ਲੱਗਦਾ ਉਹਦੀ ਕਰੈਕਸ਼ਨ ਕਰਨ ਦੀ ਜ਼ਿਆਦਾ ਜ਼ਰੂਰਤ ਹੈਗੀ ਆ। ਦੇਖੋ, ਮੀਡੀਆ ਕੀ ਆ? ਮੀਡੀਆ ਸਾਨੂੰ ਦੱਸਦਾ ਵੀ ਤੁਸੀਂ ਆਹ ਗਲਤ ਕੰਮ ਕਰ ਰਹੇ ਆ, ਉਹਦੀ ਕਰੈਕਸ਼ਨ ਕਰੋ, ਉਹਦੀ ਐਡਮਿਨਿਸਟ੍ਰੇਸ਼ਨ ਨੂੰ ਠੀਕ ਕਰੋ, ਉਹਦੇ ਜਿਹੜੀਆਂ ਬਾਕੀ ਚੀਜ਼ਾਂ ਉਹਨੂੰ ਠੀਕ ਕਰੋ। ਅੱਛਾ, ਉਹਨੂੰ ਠੀਕ ਕਰਨ ਦੀ ਬਜਾਏ ਤੁਸੀਂ ਉਹਨੂੰ ਲੁਕਾਉਣ ਲੱਗ ਪੈਂਦੇ ਆ, ਤੁਸੀਂ ਉਹਨੂੰ ਸਨੱਬ ਕਰਨ ਲੱਗ ਪੈਂਦੇ ਆ, ਜਿਹੜੀ ਕਿ ਡੈਮੋਕ੍ਰੇਸੀ ਦੇ ਰੂਲਾਂ ਦੇ ਅਸੂਲਾਂ ਦੇ ਬਿਲਕੁਲ ਹੀ ਖਿਲਾਫ ਹੈ।
ਤੁਸੀਂ ਇੱਕ ਹੈਲਦੀ ਕ੍ਰਿਟਿਸਿਜ਼ਮ ਦਾ ਕੱਲ ਵਰਡ ਵਰਤਿਆ ਸੀ ਆਪਣੀ ਬਾਈਟ 'ਚ।
ਹਾਂ, ਬਿਲਕੁਲ ਹੈਲਦੀ ਕ੍ਰਿਟਿਸਿਜ਼ਮ ਹਰ ਇਨਸਾਨ ਨੂੰ, ਮੇਰੇ ਕੋਲ ਕਦੀ ਕੋਈ ਕ੍ਰਿਟਿਸਿਜ਼ਮ ਆਉਂਦਾ ਹੈਗਾ ਮੇਰੇ ਪ੍ਰਤੀ ਤਾਂ ਮੈਂ ਉਹਨੂੰ ਪੋਜ਼ਿਟਿਵਲੀ ਲੈਣਾ ਕਿ ਯਾਰ ਮੈਨੂੰ ਕਮ ਸੇ ਕਮ ਜਿਹੜੀ ਚੀਜ਼ ਸ਼ਾਇਦ ਮੈਂ ਨਹੀਂ ਦੇ ਸਕਿਆ, ਮੈਨੂੰ ਕਿਸੇ ਬੰਦੇ ਨੇ ਦੱਸੀ ਆ ਕਿ ਯਾਰ ਆ ਹੋ ਸਕਦਾ ਉਹਦਾ ਨਜ਼ਰੀਆ ਠੀਕ ਹੋਵੇ। ਸੋ ਉਹਦੇ ਵਿੱਚ ਕਰੈਕਸ਼ਨ ਕਰਨ ਲਈ ਮੈਨੂੰ ਕੋਈ ਆਪੱਤੀ ਨਹੀਂ ਹੈਗੀ, ਮੈਨੂੰ ਕੋਈ ਇਹੋ ਜਿਹੀ ਫੀਲਿੰਗ ਵੀ ਨਹੀਂ ਹੋਣੀ ਚਾਹੀਦੀ ਕਿ ਯਾਰ ਅਸੀਂ ਇੱਕ ਵੱਡੇ ਸਿਸਟਮ ਦੇ ਵਿੱਚ ਕੰਮ ਕਰਦੇ ਹਾਂ। ਜ਼ਰੂਰੀ ਨਹੀਂ ਵੀ ਜਿਹੜੀਆਂ ਸਰਕਾਰ ਦੀਆਂ ਏਜੰਸੀਆਂ ਹੈਗੀਆਂ ਉਹੀ ਸੱਚ ਦੱਸਦੀਆਂ ਹੋਣ। ਆ ਜਿਹੜੀਆਂ ਇੰਟੈਲੀਜੈਂਸ ਵਾਲੇ ਵਿੰਗ ਵਾਲੇ ਹੈਗੇ, CID ਵਾਲੇ, ਸਭ ਤੋਂ ਨਲਾਇਕ ਪੁਲਿਸ ਵਾਲੇ ਤਾਂ ਇੱਥੇ ਲਾਏ ਹੁੰਦੇ ਆ, ਮੈਨੂੰ ਪਤਾ ਇਸ ਗੱਲ ਦਾ। ਸੋ ਉੱਥੋਂ ਜਿਹੜੀ ਇਨਫੋਰਮੇਸ਼ਨ ਜਾਣੀ ਆ, ਜਿੱਦਾਂ ਕਹਿੰਦੇ ਨਾ ਵੀ ਜੇ ਖੰਡ ਦੀ ਪੀਪੇ ਤੋਂ ਜਿਹੜੀ ਮੱਖੀ ਸ਼ਹਿਦ ਲੈ ਕੇ ਜਾਊਗੀ ਉਹਦੀ ਕੁਆਲਿਟੀ ਬਹੁਤੀ ਚੰਗੀ ਹੋਣੀ ਨਹੀਂ ਹੈ।
ਠੀਕ।